Two one. Two one.
ਨਾਲੇ ਨਾ ਰੱਟਾ ਤੇਰਾ ਪਿਆ ਦਲਜੀਤ ਦੇ ਨਾਲ ਤੇ ਬਾਕੀ ਤੁਸੀਂ ਮੇਰੀ ਗੱਲ ਸਮਝੇ ਹੀ ਨਹੀਂ ਜੇ। ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ ਨਾ, ਜੇ ਇਹ ਰਿਸ਼ਤਾ ਹੀ ਕਰਾਵਾਂਗੇ ਤੇ ਕੁੜੀ ਹੱਥੇ।
Two one.
ਤੁਸੀਂ ਤੇ ਮੇਰੀ ਗੱਲ ਮੰਨਦੇ ਹੀ ਨਹੀਂ ਜੇ। ਤੁਹਾਨੂੰ ਮੈਂ ਪਹਿਲਾਂ ਵੀ ਸਮਝਾਇਆ ਸੀ, ਜੇ ਇਹ ਰਿਸ਼ਤਾ ਹੀ ਆਪਣੀ ਮਰਜ਼ੀ ਨਾਲ ਕਰਵਾਵਾਂਗੇ, ਕੁੜੀ ਹੱਥ ਦੇ ਹਾਏ ਰੱਬ।
Two one.
ਤੁਸੀਂ ਮੇਰੀ ਗੱਲ ਸਮਝਦੇ ਨਹੀਂ ਜੇ।
ਬਗਾਨੇ ਥਾਂ ਜਾਣਾ ਵਾ ਕਿਤੇ?
ਤੇ ਫੇਰ ਵੀ ਉਹਨਾਂ ਨੂੰ ਰੋਟੀ ਪਾਣੀ ਤੇ ਬਣਾਉਣਾ ਹੀ ਪੈਣਾ ਵਾ।
ਤੁਹਾਡੇ ਲਈ ਨਹੀਂ ਬਣਾਉਣਾ, ਸਾਨੂੰ ਚੁੱਭਣਾ ਸਾਡਾ ਇੱਕ ਸਾਡਾ।
ਉਹ ਚੱਲ ਕੋਈ ਗੱਲ ਨਹੀਂ ਨਹੀਂ, ਲੈ ਜਾਂਗੇ ਅਗਲੀ ਵਾਰ।
ਉਹਨੂੰ ਇੱਥੇ ਛੱਡ ਦਿਆ ਕਰੋ। ਭਾਈ ਭੱਜਣਾ ਨਹੀਂ, ਗੱਲ ਕਰਨੀ ਹੈ ਜੀ।
ਪੁੱਤ, ਕੋਈ ਕੰਮ ਦੱਸਣ ਵਾਲਾ ਹੁੰਦਾ ਤੇ ਕੋਈ ਨਹੀਂ ਵੀ ਦੱਸਣ ਵਾਲਾ ਹੁੰਦਾ।
ਆਹੋ, ਇਹ ਹੈ ਤਾਂ ਬਗਾਨੇ ਆ, ਸਾਨੂੰ ਕੋ ਦੱਸਣਾ ਵਾ?
ਉਹ ਹੈ ਤੇ ਤੁਸੀਂ ਆਪਣੇ ਜੇ ਪ- ਆਣ ਤੋਂ ਵੀ ਮੈਂ ਮੈਂ ਉਹ ਪੁੱਤ ਹੈ ਤੁਸੀਂ ਵੀ ਆਪਣੇ ਜੇ।
ਕਹਿਣਾ ਸੀ ਹੁਣ ਮੋਟਰਸਾਈਕਲ ਤੇ ਧੱਕੇ ਖਾਓਗੇ।
ਉਹ ਕੋਈ ਗੱਲ ਨਹੀਂ ਆ, ਜਾਣਾ ਤੇ ਅਸੀਂ ਆ।
ਇਰਾਦਾ ਵਾ ਅਸੀਂ ਵੀ ਸ਼ਹਿਰ ਚੱਲੀਏ, ਲੱਗ ਜੂ ਪਤਾ ਫਿਰ ਇਹਨਾਂ ਨੂੰ।
ਮੈਂ ਉੱਤੇ ਹੀ ਆ ਜਾ।
ਹਾਂਜੀ, ਠਹਿਰ ਕੇ ਆਇਓ ਜੀ। Two one.
ਉਦਾਂ ਇਹਨੂੰ ਸ਼ਦਾਈ ਜੇ ਨੂੰ ਮੈਂ ਖੜਨਾ ਸੀ। ਕੀ ਆਂਦੇ ਹੁੰਦੇ ਆ, ਲੋੜ ਵੇਲੇ ਗਧੇ ਨੂੰ ਬਾਪ ਕਹਿਣਾ ਪੈਂਦਾ ਵਾ। ਹੁਣ ਆ
Two one.
ਰੁਕ ਜਾ, ਮਾਈਕ ਦਾ ਲਾ।
Two one.
ਕੋਈ ਗੱਲ ਨਹੀਂ ਪੁੱਤ, ਦਲਜੀਤ ਦੇ ਨਾਲ ਜਾ ਕੇ।
Two one.
ਕੋਈ ਗੱਲ ਨਹੀਂ ਪੁੱਤ, ਦਲਜੀਤ ਦੇ ਨਾਲ ਜਾ ਕੇ ਨਾ ਆਪੇ ਨਵਾਂ ਸੂਟ ਲੈ ਆਂਦਾ ਵਾ।
Two one.
Mummy ਜੀ।
ਆ ਮਾਈਕ ਤੇ ਦੇ ਮੰਮੀ ਪਹਿਲਾਂ। Two one.
ਚੱਲ ਮੈਂ ਲਵਲੀ ਨੂੰ ਕਹਿੰਨੀ ਆ, ਜਿਹੜਾ ਕੋਈ ਸਮਾਨ ਲਿਆਉਣ ਵਾ ਤੈਨੂੰ ਲਿਆ ਦਿੰਦਾ ਆ।
Two one. Two one.
ਹਾਂਜੀ ਮਨਦੀਪ, ਮੈਂ ਤੇ ਕਹਿੰਦੀ ਸੀ ਵੀ ਤੁਸੀਂ ਆ ਜਾਓ ਕਿਸੇ ਦਿਨ।
ਇਹਦੇ ਨਾਲੋਂ
ਤੁਸੀਂ ਮੈਨੂੰ ਸਮਾਨ ਦੱਸ ਦਿਓ ਜਿਹੜਾ ਜਿਹੜਾ ਲਿਆਉਣਾ ਵਾ, ਤੇ ਆਉਣ ਲੱਗਾ ਮੈਂ ਫੜੀ ਆਉਂਗਾ। ਹੁਣ ਮੈਂ ਮੁੰਡੇ ਨੂੰ ਹਾਂ ਕੀਤੀ ਆ।
ਚੱਲ ਇਹ ਵੀ ਗੱਲ ਠੀਕ ਹੈ। ਤੇ ਛੇਤੀ ਆ ਜੀ ਟਾਈਮ ਨਾ।
ਨਹੀਂ, ਤੁਸੀਂ ਨਹੀਂ ਕਹਿਣਾ।
ਦੋ ਗਈ ਇਹ ਮੁੰਡੇ ਵਾਲੇ ਵੀ। ਦੱਸ ਵੀ ਸਹੁਰੇ ਤੇਰੇ ਆਉਣ ਲੱਗੇ ਆ, ਕੋਲ ਤੂੰ ਬਹੇਗਾ ਵੀ ਉਹ ਤੇਰਾ ਅੱਗੇ ਘਰ ਨਹੀਂ ਹੈਗਾ ਤੇ ਕੀ ਮੈਂ ਬਾਬਾ ਕੀ ਮੈਂ ਹੱਦ ਹੋ ਗਈ ਇਹ ਮੁੰਡੇ ਵਾਲੀ।
ਨੇ ਬਸ ਪਤਾ ਨਹੀਂ ਕਿੱਦਾਂ ਗਏ ਕਿੱਦਾਂ ਨਹੀਂ ਦੋਵੇਂ ਜਣੇ।
ਤੇ ਜੋਬਨ ਜੋਬਨ ਨੂੰ ਕਿੱਦਾਂ ਲੈ ਗਏ ਨਾਲ ਉਹ? ਜੋਬਨ ਨੂੰ ਤੇ ਮੰਮੀ ਚੰਗਾ ਨਹੀਂ ਸਮਝਦੇ।
ਮੈਨੂੰ ਤਾਂ ਸਮਝ ਨਹੀਂ ਆਉਂਦੀ। ਉਹ ਸਮਝ ਚਲਾਉਂਦਾ ਮੋ- ਇੱਥੋਂ ਉਹ ਚਲਾ ਲੈਂਦਾ ਮੋਟਰਸਾਈਕਲ, ਕੀ ਪਤਾ ਦੋ
One.
ਉਹ ਕੀ ਪਤਾ ਵਾ ਆਪਣਾ ਮੋਟਰਸਾਈਕਲ ਲੈ ਗਿਆ ਹੋਏ ਉਹ।
ਵੇਖ ਲਿਓ, ਪੱਕਾ ਦਾਲ 'ਚ ਕੁਝ ਕਾਲਾ ਹੋਣਾ ਵਾ।
ਓਏ ਉੱਥੇ ਕਿਹੜਾ ਅਦਾਲਤ ਕਾਲਾ ਹੋਣਾ ਤੂੰ।
Two one.
ਜੇ ਉਹਦੀ ਸੱਸ ਕੱਲ ਨੂੰ ਪੁੱਛੂਗੀ?
ਮੈਂ ਕੱਪੜੇ ਪਾਉਣ ਲੱਗਾ ਵਾਂ, ਚੱਲ ਆਪਾਂ ਸ਼ਹਿਰੋਂ ਹੋ ਕੇ ਆਈਏ, ਆਪਾਂ ਵੀ ਘਰ ਨਹੀਂ ਰਹਿਣਾ।
ਚਲੋ ਠੀਕ ਆ।
ਠੀਕ ਹੈ ਨਾ?
ਆ ਗਈ।
ਆ ਗਿਆ ਮੈਂ ਕੱਪੜੇ ਪਾ ਕੇ।
Two one.
ਉਹ ਸੰਦੀਪ, ਤੈਨੂੰ ਕੱਲ ਹੀ ਲੈ ਕੇ ਜਾਣਾ ਨਾਲੇ, ਇਹਨਾਂ ਨੂੰ ਮੈਨੂੰ ਇਹ ਦੱਸੋ।
ਓਏ ਉਹ ਕਦੀ ਗਿਆ ਨਹੀਂ ਉੱਥੇ, ਪਹਿਲੀ ਵਾਰੀ ਉਹਨੂੰ ਖਾਣਾ ਵਾ।
ਖਰਨਾ ਨੂੰ ਉਦਾਂ ਤੁਹਾਨੂੰ ਉਹ ਚੰਗਾ ਨਹੀਂ ਲੱਗਦਾ, ਦਵਾਈਆਂ ਦੇ ਦੇ ਉਹਨੂੰ ਸਦਾਈ ਕਰਨ ਦੇ ਹੋ, ਹੁਣ ਤੁਸੀਂ ਨਾਲ ਲੈ ਕੇ ਚੱਲੇ ਹੋ।
ਉੱਚੀ ਬੋਲਦਾ ਵਾ ਗਾੜੀ।
ਤੇ ਹੋਰ ਕੀ ਹੈ ਫਿਰ, ਉਹਨੂੰ ਕਾਹਲੀ ਨਾਲ ਕੇ ਯਾਰ ਉਹਨੂੰ ਕਾਹਲੀ
ਲੈ ਲਾ। ਮੈਂ ਨਹੀਂ ਕਦੀ ਅੜਿਆ।
Two one.
ਉਦਾਂ ਤੁਹਾਨੂੰ ਉਹ ਚੰਗਾ ਨਹੀਂ ਲੱਗਦਾ।
Two one.
ਚੱਲ ਬਹਿ ਰਮਨ, ਚੱਲੀਏ ਫਿਰ।
ਮੈਂ ਕਿ ਤੁਹਾਡੇ ਕੋਲ ਆ, ਤੁਸੀਂ ਬੋਲੀ ਜਾਂਦੇ
Two one. Two one.
ਨਾਲੇ ਨਾ ਰੱਟਾ ਤੇਰਾ ਪਿਆ ਦਲਜੀਤ ਦੇ ਨਾਲ ਤੇ ਬਾਕੀ ਤੁਸੀਂ ਮੇਰੀ ਗੱਲ ਸਮਝੇ ਹੀ ਨਹੀਂ ਜੇ। ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ ਨਾ, ਜੇ ਇਹ ਰਿਸ਼ਤਾ ਹੀ ਕਰਾਵਾਂਗੇ ਤੇ ਕੁੜੀ ਹੱਥੇ।
Two one.
ਤੁਸੀਂ ਤੇ ਮੇਰੀ ਗੱਲ ਮੰਨਦੇ ਹੀ ਨਹੀਂ ਜੇ। ਤੁਹਾਨੂੰ ਮੈਂ ਪਹਿਲਾਂ ਵੀ ਸਮਝਾਇਆ ਸੀ, ਜੇ ਇਹ ਰਿਸ਼ਤਾ ਹੀ ਆਪਣੀ ਮਰਜ਼ੀ ਨਾਲ ਕਰਵਾਵਾਂਗੇ, ਕੁੜੀ ਹੱਥ ਦੇ ਹਾਏ ਰੱਬ।
Two one.
ਤੁਸੀਂ ਮੇਰੀ ਗੱਲ ਸਮਝਦੇ ਨਹੀਂ ਜੇ।
ਬਗਾਨੇ ਥਾਂ ਜਾਣਾ ਵਾ ਕਿਤੇ?
ਤੇ ਫੇਰ ਵੀ ਉਹਨਾਂ ਨੂੰ ਰੋਟੀ ਪਾਣੀ ਤੇ ਬਣਾਉਣਾ ਹੀ ਪੈਣਾ ਵਾ।
ਤੁਹਾਡੇ ਲਈ ਨਹੀਂ ਬਣਾਉਣਾ, ਸਾਨੂੰ ਚੁੱਭਣਾ ਸਾਡਾ ਇੱਕ ਸਾਡਾ।
ਓਏ ਉਹ ਚੱਲ ਕੋਈ ਗੱਲ ਨਹੀਂ।
ਉਹਨੂੰ ਇੱਥੇ ਛੱਡ ਦਿਆ ਕਰੋ।
ਨਹੀਂ ਨਹੀਂ, ਲੈ ਜਾਂਗੇ ਅਗਲੀ ਵਾਰ।
ਭਾਈ ਭੱਜਣਾ ਨਹੀਂ, ਗੱਲ ਕਰਨੀ ਹੈ ਜੀ।
ਪੁੱਤ, ਕੋਈ ਕੰਮ ਦੱਸਣ ਵਾਲਾ ਹੁੰਦਾ ਤੇ ਕੋਈ ਨਹੀਂ ਵੀ ਦੱਸਣ ਵਾਲਾ ਹੁੰਦਾ।
ਆਹੋ, ਇਹ ਹੈ ਤਾਂ ਬਗਾਨੇ ਆ, ਸਾਨੂੰ ਕੋ ਦੱਸਣਾ ਵਾ?
ਉਹ ਹੈ ਤੇ ਤੁਸੀਂ ਆਪਣੇ ਜੇ ਪ- ਆਣ ਤੋਂ ਵੀ ਮੈਂ ਮੈਂ ਉਹ ਪੁੱਤ, ਹੈ ਤੁਸੀਂ ਵੀ ਆਪਣੇ ਜੇ।
Two one.
ਕਹਿਣਾ ਸੀ ਹੁਣ ਮੋਟਰਸਾਈਕਲ ਤੇ ਧੱਕੇ ਖਾਓਗੇ।
ਉਹ ਕੋਈ ਗੱਲ ਨਹੀਂ ਆ, ਜਾਣਾ ਤੇ ਅਸੀਂ ਆ।
ਇਰਾਦਾ ਵਾ ਅਸੀਂ ਵੀ ਸ਼ਹਿਰ ਚੱਲੀਏ, ਲੱਗ ਜੂ ਪਤਾ ਫਿਰ ਇਹਨਾਂ ਨੂੰ।
ਮੈਂ ਉੱਤੇ ਹੀ ਆ ਜਾ।
ਹਾਂਜੀ, ਠਹਿਰ ਕੇ ਆਇਓ ਜੀ। Two one. Two one.
ਉਦਾਂ ਇਹਨੂੰ ਸ਼ਦਾਈ ਜੇ ਨੂੰ ਮੈਂ ਖੜਨਾ ਸੀ। ਕੀ ਆਂਦੇ ਹੁੰਦੇ ਆ, ਲੋੜ ਵੇਲੇ ਗਧੇ ਨੂੰ ਬਾਪ ਕਹਿਣਾ ਪੈਂਦਾ ਵਾ। ਹੁਣ ਆ।
Two one.
ਰੁਕ ਜਾ, ਮਾਈਕ ਦਾ ਲੈ ਲਾ।
Two one.
ਕੋਈ ਗੱਲ ਨਹੀਂ ਪੁੱਤ, ਦਲਜੀਤ ਦੇ ਨਾਲ ਜਾ ਕੇ।
Two one.
ਕੋਈ ਗੱਲ ਨਹੀਂ ਪੁੱਤ, ਦਲਜੀਤ ਦੇ ਨਾਲ ਜਾ ਕੇ ਨਾ ਆਪੇ ਨਵਾਂ ਸੂਟ ਲੈ ਆਂਦਾ ਵਾ।
Two one.
Mummy ਜੀ।
ਆ ਮਾਈਕ ਤੇ ਦੇ ਮੰਮੀ ਨੂੰ ਪਹਿਲਾਂ। Two one.
ਚੱਲ ਮੈਂ ਲਵਲੀ ਨੂੰ ਕਹਿੰਨੀ ਆ, ਜਿਹੜਾ ਕੋਈ ਸਮਾਨ ਲਿਆਉਣ ਵਾ ਤੈਨੂੰ ਲਿਆ ਦਿੰਦਾ ਆ।
Two one.
ਹਾਂ।
Two one.
ਹਾਂਜੀ ਮਨਦੀਪ, ਮੈਂ ਤੇ ਕਹਿੰਦੀ ਸੀ ਵੀ ਤੁਸੀਂ ਆ ਜਾਓ ਕਿਸੇ ਦਿਨ।
ਇਹਦੇ ਨਾਲ।
ਤੁਸੀਂ ਮੈਨੂੰ ਸਮਾਨ ਦੱਸ ਦਿਓ ਜਿਹੜਾ ਜਿਹੜਾ ਲਿਆਉਣਾ ਵਾ, ਤੇ ਆਉਣ ਲੱਗਾ ਮੈਂ ਫੜੀ ਆਉਂਗਾ। ਹੁਣ ਮੈਂ ਮੁੰਡੇ ਨੂੰ ਹਾਂ ਕੀਤੀ ਆ।
ਚੱਲ ਇਹ ਵੀ ਗੱਲ ਠੀਕ ਹੈ। ਤੇ ਛੇਤੀ ਆ ਜੀ ਟਾਈਮ ਨਾ।
ਨਹੀਂ, ਤੁਸੀਂ ਨਹੀਂ ਕਹਿਣਾ।
ਦੋ ਗਈ ਇਹ ਮੁੰਡੇ ਵਾਲੇ ਵੀ। ਦੱਸ ਵੀ ਸਹੁਰੇ ਤੇਰੇ ਆਉਣ ਲੱਗੇ ਆ, ਕੋਲ ਤੂੰ ਬਹੇਂਗਾ ਵੀ ਉਹ ਤੇਰਾ ਅੱਗੇ ਘਰ ਨਹੀਂ ਹੈਗਾ ਤੇ ਕੀ ਮੈਂ ਬਾਬਾ ਕੀ ਮੈਂ ਹੱਦ ਹੋ ਗਈ ਇਹ ਮੁੰਡੇ ਵਾਲੀ।
ਨੇ ਬਸ ਪਤਾ ਨਹੀਂ ਕਿੱਦਾਂ ਗਏ ਕਿੱਦਾਂ ਨਹੀਂ ਦੋਵੇਂ ਜਣੇ।
ਤੇ ਜੋਬਨ ਜੋਬਨ ਨੂੰ ਕਿੱਦਾਂ ਲੈ ਗਏ ਨਾਲ ਉਹ? ਜੋਬਨ ਨੂੰ ਤੇ ਮੰਮੀ ਚੰਗਾ ਨਹੀਂ ਸਮਝਦੇ।
ਮੈਨੂੰ ਤਾਂ ਸਮਝ ਨਹੀਂ ਆਉਂਦੀ। ਉਹ ਸਮਝ ਚਲਾਉਂਦਾ ਮੋ- ਇੱਥੋਂ ਉਹ ਚਲਾ ਲੈਂਦਾ ਮੋਟਰਸਾਈਕਲ, ਕੀ ਪਤਾ ਦੋ
One.
ਉਹ ਕੀ ਪਤਾ ਵਾ ਆਪਣਾ ਮੋਟਰਸਾਈਕਲ ਲੈ ਗਿਆ ਹੋਏ ਉਹ।
ਵੇਖ ਲਿਓ, ਪੱਕਾ ਦਾਲ 'ਚ ਕੁਝ ਕਾਲਾ ਹੋਣਾ ਵਾ।
ਓਏ ਉੱਥੇ ਕਿਹੜਾ ਅਦਾਲਤ ਕਾਲਾ ਹੋਣਾ ਤੂੰ।
Two one.
ਜੇ ਉਹਦੀ ਸੱਸ ਕੱਲ ਨੂੰ ਪੁੱਛੂਗੀ।
ਮੈਂ ਕੱਪੜੇ ਪਾਉਣ ਲੱਗਾ ਵਾਂ, ਚੱਲ ਆਪਾਂ ਸ਼ਹਿਰੋਂ ਹੋ ਕੇ ਆਈਏ, ਆਪਾਂ ਵੀ ਘਰ ਨਹੀਂ ਰਹਿਣਾ।
ਚਲੋ ਠੀਕ ਆ।
ਠੀਕ ਹੈ ਨਾ?
ਆ ਗਈ ਫਿਰ।
ਆ ਗਿਆ ਮੈਂ ਕੱਪੜੇ ਪਾ ਕੇ।
Two one.
ਉਹ ਸੰਦੀਪ, ਤੈਨੂੰ ਕੱਲ ਹੀ ਲੈ ਕੇ ਜਾਣਾ ਨਾਲੇ ਇਹਨਾਂ ਨੂੰ ਮੈਨੂੰ ਇਹ ਦੱਸੋ।
ਓਏ ਉਹ ਕਦੀ ਗਿਆ ਨਹੀਂ ਉੱਥੇ, ਪਹਿਲੀ ਵਾਰੀ ਉਹਨੂੰ ਖੜਨਾ ਵਾ।
ਖਰਨਾ ਨੂੰ ਉਦਾਂ ਤੁਹਾਨੂੰ ਉਹ ਚੰਗਾ ਨਹੀਂ ਲੱਗਦਾ, ਦਵਾਈਆਂ ਦੇ ਦੇ ਉਹਨੂੰ ਸਦਾਈ ਕਰਨ ਦੇ ਹੋ, ਹੁਣ ਤੁਸੀਂ ਨਾਲ ਲੈ ਕੇ ਚੱਲੇ ਹੋ।
One.
ਉੱਚੀ ਬੋਲਦਾ ਵਾ ਗਾੜੀ।
ਤੇ ਹੋਰ ਕੀ ਹੈ ਫਿਰ, ਉਹਨੂੰ ਕਾਹਲੀ ਨਾਲ ਕੇ ਯਾਰ ਉਹਨੂੰ ਉਹਨੂੰ ਕਾਹਲੀ ਲੈ ਕੇ
ਲੈ ਲਾ। ਮੈਂ ਨਹੀਂ ਕਦੀ ਅੜਿਆ।
Two one.
ਉਦਾਂ ਤੁਹਾਨੂੰ ਉਹ ਚੰਗਾ ਨਹੀਂ ਲੱਗਦਾ।
Two one.
ਚੱਲ ਬਹਿ ਰਮਨ, ਚੱਲੀਏ ਫਿਰ।
ਮੈਂ ਕਿ ਤੁਹਾਡੇ ਕੋਲ ਆ, ਤੁਸੀਂ ਬੋਲੀ ਜਾਂਦੇ
Two one two one
ਨਾਲੇ ਨਾ ਰੱਟਾ ਤੇਰਾ ਪਿਆ ਦਲਜੀਤ ਦੇ ਨਾਲ ਤੇ ਬਾਕੀ ਤੁਸੀਂ ਮੇਰੀ ਗੱਲ ਸਮਝੇ ਹੀ ਨਹੀਂ ਜੇ। ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ ਨਾ, ਜੇ ਇਹ ਰਿਸ਼ਤਾ ਹੀ ਕਰਾਵਾਂਗੇ ਤੇ ਕੁੜੀ ਹੱਥੇ।
Two one
ਤੁਸੀਂ ਤੇ ਮੇਰੀ ਗੱਲ ਮੰਨਦੇ ਹੀ ਨਹੀਂ ਜੇ। ਤੁਹਾਨੂੰ ਮੈਂ ਪਹਿਲਾਂ ਵੀ ਸਮਝਾਇਆ ਸੀ, ਜੇ ਇਹ ਰਿਸ਼ਤਾ ਹੀ ਆਪਣੀ ਮਰਜ਼ੀ ਨਾਲ ਕਰਵਾਵਾਂਗੇ, ਕੁੜੀ ਹੱਥ ਦੇ ਹਾਏ ਰੱਬ।
Two one
ਤੁਸੀਂ ਮੇਰੀ ਗੱਲ ਸਮਝਦੇ ਨਹੀਂ ਜੇ।
ਬਗਾਨੇ ਥਾਂ ਜਾਣਾ ਵਾ ਕਿਤੇ?
ਤੇ ਫੇਰ ਵੀ ਉਹਨਾਂ ਨੂੰ ਰੋਟੀ ਪਾਣੀ ਤੇ ਬਣਾਉਣਾ ਹੀ ਪੈਣਾ ਵਾ।
ਤੁਹਾਡੇ ਲਈ ਨਹੀਂ ਬਣਾਉਣਾ, ਸਾਨੂੰ ਚੁੱਭਣਾ ਸਾਡਾ ਇੱਕ ਸਾਡਾ।
ਓਏ ਉਹ ਚੱਲ ਕੋਈ ਗੱਲ ਨਹੀਂ।
ਉਹਨੂੰ ਇੱਥੇ ਛੱਡ ਦਿਆ ਕਰੋ।
ਨਹੀਂ ਨਹੀਂ, ਲੈ ਜਾਂਗੇ ਅਗਲੀ ਵਾਰ।
ਭਾਈ ਭੱਜਣਾ ਨਹੀਂ, ਗੱਲ ਕਰਨੀ ਹੈ ਜੀ।
ਪੁੱਤ, ਕੋਈ ਕੰਮ ਦੱਸਣ ਵਾਲਾ ਹੁੰਦਾ ਤੇ ਕੋਈ ਨਹੀਂ ਵੀ ਦੱਸਣ ਵਾਲਾ ਹੁੰਦਾ।
ਆਹੋ, ਇਹ ਹੈ ਤਾਂ ਬਗਾਨੇ ਆ, ਸਾਨੂੰ ਕੋ ਦੱਸਣਾ ਵਾ?
ਉਹ ਹੈ ਤੇ ਤੁਸੀਂ ਆਪਣੇ ਜੇ ਪ- ਆਣ ਤੋਂ ਵੀ ਮੈਂ ਮੈਂ ਉਹ ਪੁੱਤ, ਹੈ ਤੁਸੀਂ ਵੀ ਆਪਣੇ ਜੇ।
Two one
ਕਹਿਣਾ ਸੀ ਹੁਣ ਮੋਟਰਸਾਈਕਲ ਤੇ ਧੱਕੇ ਖਾਓਗੇ।
ਉਹ ਕੋਈ ਗੱਲ ਨਹੀਂ ਆ, ਜਾਣਾ ਤੇ ਅਸੀਂ ਆ।
ਇਰਾਦਾ ਵਾ ਅਸੀਂ ਵੀ ਸ਼ਹਿਰ ਚੱਲੀਏ, ਲੱਗ ਜੂ ਪਤਾ ਫਿਰ ਇਹਨਾਂ ਨੂੰ।
ਮੈਂ ਉੱਤੇ ਹੀ ਆ ਜਾ।
ਹਾਂਜੀ, ਠਹਿਰ ਕੇ ਆਇਓ ਜੀ। Two one
ਉਦਾਂ ਇਹਨੂੰ ਸ਼ਦਾਈ ਜੇ ਨੂੰ ਮੈਂ ਖੜਨਾ ਸੀ। ਕੀ ਆਂਦੇ ਹੁੰਦੇ ਆ, ਲੋੜ ਵੇਲੇ ਗਧੇ ਨੂੰ ਬਾਪ ਕਹਿਣਾ ਪੈਂਦਾ ਵਾ। ਹੁਣ ਆ।
Two one
ਰੁਕ ਜਾ, ਮਾਈਕ ਦਾ ਲੈ ਲਾ।
Two one
ਕੋਈ ਗੱਲ ਨਹੀਂ ਪੁੱਤ, ਦਲਜੀਤ ਦੇ ਨਾਲ ਜਾ ਕੇ।
Two one
ਕੋਈ ਗੱਲ ਨਹੀਂ ਪੁੱਤ, ਦਲਜੀਤ ਦੇ ਨਾਲ ਜਾ ਕੇ ਨਾ ਆਪੇ ਨਵਾਂ ਸੂਟ ਲੈ ਆਂਦਾ ਵਾ।
Two one
mummy ਜੀ।
ਆ ਮਾਈਕ ਤੇ ਦੇ ਮੰਮੀ ਨੂੰ ਪਹਿਲਾਂ। Two one
ਚੱਲ ਮੈਂ ਲਵਲੀ ਨੂੰ ਕਹਿੰਨੀ ਆ, ਜਿਹੜਾ ਕੋਈ ਸਮਾਨ ਲਿਆਉਣ ਵਾ ਤੈਨੂੰ ਲਿਆ ਦਿੰਦਾ ਆ।
Two one two one.
ਹਾਂਜੀ ਮਨਦੀਪ, ਮੈਂ ਤੇ ਕਹਿੰਦੀ ਸੀ ਵੀ ਤੁਸੀਂ ਆ ਜਾਓ ਕਿਸੇ ਦਿਨ।
ਇਹਦੇ ਨਾਲ।
ਤੁਸੀਂ ਮੈਨੂੰ ਸਮਾਨ ਦੱਸ ਦਿਓ ਜਿਹੜਾ ਜਿਹੜਾ ਲਿਆਉਣਾ ਵਾ, ਤੇ ਆਉਣ ਲੱਗਾ ਮੈਂ ਫੜੀ ਆਉਂਗਾ।